ਹਾਂਜੀ ਦੋਸਤੋ, Titanic ਸ਼ਿਪ ਬਾਰੇ ਆਪਾਂ ਸਾਰਿਆਂ ਨੇ ਸੁਣਿਆ। ਆਪਦੇ ਸਮੇਂ ਦਾ ਸਭ ਤੋਂ ਵੱਡਾ, ਸਭ ਤੋਂ ਵਧੀਆ ਤੇ ਇੰਜੀਨੀਅਰਿੰਗ ਦਾ ਨਮੂਨਾ ਸੀ Titanic ਸ਼ਿਪ। ਪਰ 15 ਅਪ੍ਰੈਲ 1912 ਨੂੰ ਐਟਲਾਂਟਿਕ ਓਸ਼ਨ ਵਿੱਚ ਇੱਕ ਆਈਸਬਰਗ ਨਾਲ ਟਕਰਾਉਣ ਕਾਰਨ ਇਹ ਸ਼ਿਪ 1500 ਲੋਕਾਂ ਨੂੰ ਲੈ ਕੇ ਡੁੱਬ ਜਾਂਦਾ। ਪਰ ਇਹਦੇ ਡੁੱਬਣ ਦਾ ਅਸਲੀ ਕਾਰਨ ਉਹ ਆਈਸਬਰਗ ਨਹੀਂ ਸੀ। Titanic ਸ਼ਿਪ ਦੇ ਡੁੱਬਣ ਦਾ ਅਸਲੀ ਕਾਰਨ Titanic ਸ਼ਿਪ ਦੀ ਕੀਤੀ ਗਈ ਮਾਰਕੀਟਿੰਗ ਤੇ Titanic ਸ਼ਿਪ ਦੇ ਕੈਪਟਨ ਐਡਵਰਡ ਜੌਨ ਸਮਿਥ ਦਾ ਓਵਰ ਕੌਨਫੀਡੈਂਸ ਸੀ। 10 ਅਪ੍ਰੈਲ 1912 ਨੂੰ ਜਦੋਂ ਇੰਗਲੈਂਡ ਤੋਂ ਇਹ ਸ਼ਿਪ ਚੱਲਦਾ ਤਾਂ ਪਹਿਲੇ 2 ਦਿਨ ਬਹੁਤ ਵਧੀਆ ਤਰੀਕੇ ਨਾਲ ਸਫ਼ਰ ਗੁਜ਼ਰਦਾ। ਤੀਸਰੇ ਦਿਨ ਕੈਪਟਨ ਸਾਹਿਬ ਨੂੰ ਇੱਕ ਵਾਰਨਿੰਗ ਆਉਂਦੀ ਆ ਕਿ ਰਾਹ ਵਿੱਚ ਇੱਕ ਆਈਸਬਰਗ ਆ। ਕੈਪਟਨ ਜੀ ਨੇ ਉਹਦੀ ਜ਼ਿਆਦਾ ਸੀਰੀਅਸ ਨਾ ਲੈਂਦੇ ਹੋਏ ਆਪਦੀ ਦਿਸ਼ਾ ਥੋੜੀ ਜਿਹੀ ਚੇਂਜ ਕਰ ਲਈ, ਕਿਉਂਕਿ ਕੈਪਟਨ ਸਮਿਥ ਨੂੰ ਉਹ ਮਾਰਕੀਟਿੰਗ ਤੇ ਇੰਨਾ ਜ਼ਿਆਦਾ ਯਕੀਨ ਆ ਚੁੱਕਾ ਸੀ ਤੇ ਉਹਨਾਂ ਦਾ ਕੌਨਫੀਡੈਂਸ ਇੰਨੇ ਜ਼ਿਆਦਾ ਓਵਰ ਕੌਨਫੀਡੈਂਸ ਵਿੱਚ ਬਦਲ ਚੁੱਕਾ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਸ਼ਿਪ ਅਨਸਿੰਕੇਬਲ ਆ, ਇਹ ਸ਼ਿਪ ਕਦੇ ਡੁੱਬ ਨਹੀਂ ਸਕਦਾ। ਉਹ ਆਈਸਬਰਗ ਤੋਂ ਤਾਂ ਉਹ ਬਚ ਜਾਂਦੇ ਆ, ਪਰ ਪੰਜਵੇਂ ਦਿਨ ਉਹਨਾਂ ਨੂੰ ਫੇਰ ਇੱਕ ਵਾਰਨਿੰਗ ਮਿਲਦੀ ਆ ਕਿ ਅੱਗੇ ਇੱਕ ਬਹੁਤ ਵੱਡਾ ਆਈਸਬਰਗ ਆ ਰਿਹਾ। ਇਹ ਵਾਰਨਿੰਗ ਪੰਜਵੇਂ ਦਿਨ ਘੱਟੋ ਘੱਟ ਉਹਨਾਂ ਨੂੰ 6 ਵਾਰ ਦਿੱਤੀ ਜਾਂਦੀ ਆ, ਪਰ ਫੇਰ ਆਪਣੇ ਓਵਰ ਕੌਨਫੀਡੈਂਸ ਦੇ ਵਿੱਚ ਕੈਪਟਨ ਸਮਿਥ ਨੂੰ ਲੱਗਦਾ ਕਿ ਇਹ ਛੋਟੇ-ਮੋਟੇ ਆਈਸਬਰਗ ਐਡੇ ਵੱਡੇ ਵਿਸ਼ਾਲ Titanic ਦਾ ਕੁਝ ਨਹੀਂ ਵਿਗਾੜ ਸਕਦੇ, ਤੇ ਉਹ ਬਿਨਾਂ ਦਿਸ਼ਾ ਬਦਲੇ ਤੇ ਬਿਨਾਂ ਗਤੀ ਘਟਾਏ ਉਸੇ ਰਾਹ ਤੇ ਚੱਲਦੇ ਰਹੇ। ਤੇ ਬਾਕੀ ਫਿਰ ਤੁਹਾਨੂੰ ਉਹ ਕਹਾਣੀ ਪਤਾ ਹੀ ਆ, Titanic ਇੱਕ ਆਈਸਬਰਗ ਨਾਲ ਟਕਰਾਉਂਦਾ ਤੇ ਉਹਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੇ ਲਗਭਗ 2.5 ਘੰਟੇ ਦੇ ਵਿੱਚ ਹੀ ਜਿਸ ਸ਼ਿਪ ਨੂੰ ਇਹ ਕਿਹਾ ਜਾਂਦਾ ਸੀ ਕਿ ਇਹ ਸ਼ਿਪ ਨੂੰ ਡੁਬਾਉਣਾ ਨਾਮੁਮਕਿਨ ਆ, ਰੱਬ ਵੀ ਇਹ ਸ਼ਿਪ ਨੂੰ ਡੋਬ ਨਹੀਂ ਸਕਦਾ, ਉਹ ਸ਼ਿਪ ਸਿਰਫ 2.5 ਘੰਟਿਆਂ ਦੇ ਵਿੱਚ 1500 ਲੋਕ ਤੇ ਨਾਲ ਹੀ ਕੈਪਟਨ ਐਡਵਰਡ ਜੌਨ ਸਮਿਥ ਨੂੰ ਲੈ ਕੇ ਸਮੁੰਦਰ ਤਲ ਵਿੱਚ ਸਮਾ ਜਾਂਦਾ ਤੇ 1500 ਲੋਕ ਆਪਦੀ ਜਾਨ ਤੋਂ ਹੱਥ ਧੋ ਬੈਠੇ ਆ।